A storm has been brewing in the Panthic politics of Punjab. Sri Akal Takht has today summoned Punjab Chief Minister Bhagwant Mann on January 15. I'm Ruchika M. Khanna, and in today's episode of Decode Punjab from the stables of the Tribune, I'm joined by my colleagues G.S. Paul and Rajmeet Singh. Paul, ਜਿਹੜਾ ਅੱਜ Akal Takht Sahib ਨੇ ਸਮਨ ਕੀਤਾ ਚੀਫ ਮਿਨਿਸਟਰ ਭਗਵੰਤ ਮਾਨ ਨੂੰ, ਕੀ ਇਸ਼ੂ ਕੀ ਹੈਗਾ?
ਇਹਦੇ ਵਿੱਚ ਦੇਖੋ ਜੀ, ਬੈਕਡ੍ਰੌਪ ਦੇ ਵਿੱਚ ਮਲਟੀਪਲ ਇਸ਼ੂ ਹੈਗੇ ਨੇ, ਜਿਹਦੇ 'ਚ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਜਿਹੜਾ ਸਿੱਖ ਪ੍ਰਿੰਸੀਪਲਸ ਹੈ, ਦਸਵੰਧ ਜਿਹੜਾ ਸਪੇਅਰ ਕਰਨਾ, ਜੋ ਗੁਰੂ ਸਾਹਿਬ ਦਾ ਟੀਚਿੰਗਸ ਹੈਗੀਆਂ, ਉਹਦੇ ਵਿੱਚ ਜਿਹੜੀ ਗੋਲਕ ਹੈ, ਲੋਕ ਜਾਂਦੇ ਨੇ ਤੇ ਗੁਰਦੁਆਰਾ ਸਾਹਿਬ ਜਾ ਕੇ ਜੋ ਆਪਣਾ ਡੋਨੇਸ਼ਨਸ ਵਗੈਰਾ ਆਊਟ ਆਫ ਫੇਥ ਦਿੰਦੇ ਨੇ, ਉਹਦੇ ਬਾਰੇ ਉਹਨਾਂ ਨੇ ਆਪਣਾ ਜਿਹੜੀ ਵੀ ਪੋਲੀਟੀਕਲ ਰੈਲੀਜ਼ ਵਗੈਰਾ ਕੋਈ ਕੀਤੀਆਂ, ਉਹਦੇ ਵਿੱਚ ਹਮੇਸ਼ਾ ਉਹਨਾਂ ਨੇ ਟਾਰਗੇਟ ਕੀਤਾ ਕਿ ਗੁਰੂ ਦੀ ਗੋਲਕ ਜਿਹੜੀ ਹੈਗੀ ਆ ਉਹਦਾ ਮਿਸਯੂਜ਼ ਹੁੰਦਾ, ਲੇਕਿਨ ਉਹਦੇ ਕੋਲ ਕੋਈ ਐਵੀਡੈਂਸ ਤਾਂ ਨਹੀਂ ਹੈ ਕਿਸੇ ਕਿਸਮ ਦਾ। ਤੇ ਇਹ ਇੱਕ ਸਿੱਖ ਪ੍ਰਿੰਸੀਪਲ ਹੈ ਜਿਹਦੇ ਤੇ ਸਿੱਖ ਸੈਂਟੀਮੈਂਟਸ ਹਰਟ ਹੁੰਦੇ ਆ। ਇਹ ਅਕਾਲ ਤਖਤ ਜਥੇਦਾਰ ਸਾਹਿਬ ਦਾ ਇਹ ਵਿਜ਼ਨ ਹੈਗਾ ਕਿ ਵੀ ਇਹ ਜੇ ਇਸ ਤਰ੍ਹਾਂ ਦੇ ਤੁਸੀਂ ਨਹੀਂ ਕਰ ਸਕਦੇ ਹੋ। ਦੂਸਰਾ ਉਹਨਾਂ ਨੇ ਕਿਹਾ ਕਿ ਆਪਣਾ ਜਦੋਂ ਸਰਕਾਰ ਬਣਨੀ ਸੀ ਤਾਂ ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ 2017 ਦਾ ਜਿਹੜਾ ਮੌੜ ਮੰਡੀ ਬਲਾਸਟ ਹੈ, ਉਹਦੇ 'ਚ ਜਿਹੜੇ ਵਿਕਟਮਸ ਨੇ ਉਹਨਾਂ ਨੂੰ ਜਸਟਿਸ ਦਵਾਵਾਂਗੇ, ਨਹੀਂ ਦਵਾਇਆ। ਤੀਸਰਾ ਉਹਨਾਂ ਨੇ ਗੱਲ ਕੀਤੀ ਹੈ 2015 ਦਾ ਬਰਗਾੜੀ ਜਿਹੜਾ ਸੈਕਰੀਲੇਜ ਇਨਸੀਡੈਂਟਸ ਹੋਇਆ, ਉਹਦੇ ਵਿੱਚ ਉਹ ਕਹਿੰਦੇ ਨੇ ਵੀ ਐਵੀਡੈਂਸ ਹੈਗਾ ਜਦੋਂ ਸਿੱਟ ਦਾ ਕਿ ਇਹਦੇ ਪਿੱਛੇ ਵੀ ਬੈਕਡ੍ਰੌਪ ਦੇ ਵਿੱਚ ਇਹਦੇ ਜਿਹੜੇ ਤਾਰ ਹੈਗੇ ਨੇ ਉਹ ਡੇਰਾ ਸਿਰਸਾ ਕਲਟ ਨਾਲ ਜੁੜਦੇ ਨੇ, ਲੇਕਿਨ ਉਹਦੇ ਵਿੱਚ ਵੀ ਸਰਕਾਰ ਨੇ ਕੁਝ ਨਹੀਂ ਕੀਤਾ। ਤੇ ਇਸ ਇਸ਼ੂ ਹੈਗੇ ਆ ਜਿਹਦੇ ਕਰਕੇ ਉਹਨਾਂ ਨੇ ਸਮਨ ਕੀਤਾ ਸੀਐਮ ਨੂੰ ਕਿ ਵੀ ਉਹ ਆਉਣ, ਭਗਵੰਤ ਮਾਨ ਨੂੰ, ਤੇ ਆ ਕੇ ਤੇ ਇੱਥੇ ਕਲੈਰੀਫਿਕੇਸ਼ਨ ਦੇਣ ਕਿ what prevented him from taking any action on these issues.
Paul, ਕੋਈ ਵੀਡੀਓ ਦੀ ਵੀ ਗੱਲ ਹੋਈ ਆ? ਕੋਈ ਕੰਟਰੋਵਰਸ਼ੀਅਲ ਵੀਡੀਓ ਦੀ ਵੀ ਗੱਲ ਹੋਈ ਹੈ ਇਹਦੇ ਵਿੱਚ?
ਜੀ ਹਾਂ, ਇੱਕ ਵੀਡੀਓ ਦੀ ਵੀ ਗੱਲ ਹੋਈ ਹੈ। ਇਹ ਵੀ ਇੱਕ ਖਬਰ ਆਈ ਸੀਗੀ ਕਿ ਕੋਈ ਵੀਡੀਓ ਹੈਗੀ ਆ, ਉਹ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਜਿਹਨੂੰ 20ਵੀਂ ਸਦੀ ਦਾ ਮਹਾਨਾਇਕ ਜਿਹੜਾ ਹੈਗਾ ਉਹ ਅਕਾਲ ਤਖਤ ਨੇ ਆਲਰੇਡੀ ਡਿਕਲੇਅਰ ਕੀਤਾ ਹੋਇਆ, ਉਹਦੀ ਫੋਟੋ ਤੇ ਕੋਈ ਆਬਜੈਕਸ਼ਨੇਬਲ ਇਹਦੇ ਜੈਸਚਰਸ ਹੈਗੇ ਨੇ, ਕੋਈ ਪੁਰਾਣੀ ਵੀਡੀਓ ਹੈਗੀ ਹੈ ਇਹਨਾਂ ਦੀ, ਇਹ ਕਲੇਮ ਕੀਤਾ ਜਾ ਰਿਹਾ।
ਇਹ ਪਰਪੋਰਟਡਲੀ ਕਿਹਾ ਜਾ ਰਿਹਾ ਵੀ ਇਹ ਵੀਡੀਓ ਹੈਗੀ ਆ।
ਪਰਪੋਰਟਡਲੀ ਬਿਲਕੁਲ ਹੈਗੀ ਆ, ਤੇ ਉਹਦੇ ਵਾਸਤੇ ਵੀ ਉਹ ਕਲੈਰੀਫਿਕੇਸ਼ਨ ਮੰਗਦੇ ਨੇ ਕਿ ਵੀ ਇਹ ਦੱਸੋ ਕਿ ਵੀ ਇਹ ਵੀਡੀਓ ਜਿਹੜੀ ਹੈ ਇਹ ਤੁਹਾਡੀ ਹੈ ਜਾਂ ਨਹੀਂ ਹੈ।
ਠੀਕ।
ਦੂਸਰਾ ਉਹ ਇਹ ਵੀ ਕਹਿਣਗੇ ਕਿ ਅਸੀਂ ਉਹ ਵੀਡੀਓ ਜਿਹੜੀ ਹੈ ਉਹਦੀ ਫੋਰੈਂਸਿਕ ਜਾਂਚ ਵੀ ਕਰਾਵਾਂਗੇ, ਇਹ ਸਰਟੀਫਾਈ ਕਰਨ ਵਾਸਤੇ ਕਿ ਵੀ ਇਹ ਹੈਗੇ ਨੇ ਕਿ ਨਹੀਂ ਹੈਗੇ ਨੇ।
ਇਹ ਦੱਸੋ ਵੀ ਜਿਹੜਾ ਇਹ ਪੂਰੀ ਕੰਟਰੋਵਰਸੀ ਜਿਹੜੀ ਸ਼ੁਰੂ ਹੋਈ ਹੈ, ਜਿਹੜਾ ਹੈਡ ਔਨ ਦੋਨਾਂ ਸਰਕਾਰ ਦਾ ਤੇ SGPC ਦਾ ਜਿਹੜਾ ਝਗੜਾ ਸ਼ੁਰੂ ਹੋਇਆ, ਉਹ ਹੋਇਆ ਹੈ ਇਹ ਜਿਹੜੇ 328 ਸਰੂਪ ਜਿਹੜੇ ਨੇ ਮਿਸਿੰਗ ਨੇ, ਇਹ ਕੰਟਰੋਵਰਸੀ ਹੈਗੀ ਕੀ?
ਬੇਸਿਕਲੀ ਰੁਚਿਕਾ ਜੀ, ਗੱਲ ਇੱਦਾਂ ਹੈ ਕਿ ਅਸੀਂ ਗੱਲ ਕਰਦੇ ਹਾਂ ਕਿ ਮਿਸਿੰਗ ਹੈ, ਜਾਂ ਡਿਸਅਪੀਅਰੈਂਸ ਹੈ, ਪਰ ਇਹਦੀ ਕਿਸੇ ਨੂੰ ਇਹ ਨਹੀਂ ਕਲੈਰੀਫਿਕੇਸ਼ਨ ਹੈਗੀ ਹੈ ਕਿੱਥੋਂ ਦੀ ਮਿਸਿੰਗ ਹੈਗੇ ਨੇ। ਇਹ ਕਿਤੇ ਕੋਈ ਇਹਨਾਂ ਦੀ ਬੇਅਦਬੀ ਨਹੀਂ ਹੋਈ, ਕਿਤੇ ਰੋਂਗਲੀ ਅਲੋਟਡ ਨਹੀਂ ਹੋਏ ਨੇ ਕਿਸੇ ਡੇਰਾ 'ਚ ਜਾਂ ਕਿੱਦਾਂ, ਜਿੱਦਾਂ ਅਲੈਜ ਕੀਤਾ ਜਾਂਦਾ ਆਪੋਜੀਸ਼ਨ ਵੱਲੋਂ। ਇਹ ਬੇਸਿਕਲੀ ਜਿਹੜਾ ਇੱਕ ਬੰਦਾ SGPC ਦਾ ਉਸ ਵੇਲੇ ਰਿਸਪੌਂਸੀਬਲ ਸੀ, ਰਿਕਾਰਡ ਕੀਪਰ ਕਮਲਜੀਤ ਸਿੰਘ, ਜਿਹਨੂੰ ਸਿਟ ਨੇ ਹੁਣੇ ਗ੍ਰਿਫਤਾਰ ਕੀਤਾ ਹੈ, ਹਾਂਜੀ, ਉਹਦੇ ਵਿੱਚ ਉਹ ਕਹਿੰਦੇ ਕਿ ਵੀ ਉਹ ਜਿਹੜਾ ਲੈਜਰ ਹੈਗਾ ਸੀਗਾ, ਉਹਦੇ ਵਿੱਚ ਉਹਨਾਂ ਨੇ ਕਟਿੰਗਸ ਦੇਖੀਆਂ, ਯਾਨੀ ਕਿ ਉਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਇਹ ਲੱਗਦਾ ਹੈ ਸਾਨੂੰ ਕਿ ਇਹਨੇ ਜਿਹੜੇ ਸਰੂਪ ਹੈ, ਨੰਬਰ ਆਫ ਸਰੂਪ ਹੈ, ਉਹਦਾ ਗਿਣਤੀ ਜਿਹੜੀ ਆ ਘੱਟ ਉਹਦੇ ਤੇ ਦਰਜ ਕਰ ਦਿੱਤੀ ਹੈ।
ਜਿਹੜਾ ਕੱਲ ਫੜਿਆ ਗਿਆ ਤਰਨ ਤਾਰਨ ਤੋਂ,
ਹੁਣ ਉਹਦੀ ਜਿਹੜੀ ਭੇਟਾ ਹੈਗੀ ਆ, ਜਿਹੜਾ ਪੈਸੇ ਦਿੱਤੇ ਜਾਂਦੇ ਆ ਸਰੂਪ 'ਚ ਕਿਸੇ ਨੂੰ ਅਲੋਟ ਕਰਨ ਦੇ, ਉਹ 1100 ਰੁਪਏ ਹੁੰਦੀ ਹੈ। ਤਾਂ ਉਹ ਜਿਹੜੇ ਉਹਨੇ ਕੀ ਕੀਤਾ ਕਿ ਉਹ ਜਿਹੜੇ 1100 ਰੁਪਏ ਉਹ ਆਪਣੇ ਕੋਲ ਰੱਖ ਲਏ ਜਾਂ ਕਿਤੇ ਹੋਰ ਵੰਡ ਦਿੱਤੇ, ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਕੀ ਹੋਇਆ ਉਹਦਾ। ਤੇ ਉਹ ਜਿਹੜੇ ਸਰੂਪ ਹੈਗੇ ਨੇ, ਉਹਨਾਂ ਦੇ ਲੈਜਰ ਦੇ ਵਿੱਚ 2013 14, 14 15 ਇਹ ਹੈਗੇ ਨੇ ਜਦੋਂ ਇਹ ਸਾਰਾ ਕੁਝ ਹੋਇਆ, ਤੇ ਇਹ ਉਹਦੇ ਲੈਜਰ ਦੇ ਵਿੱਚ ਕਟਿੰਗਸ ਹੈਗੀਆਂ, ਯਾਨੀ ਕਿ ਉਹਦੀ ਜਿਹੜੀ ਐਂਟਰੀ ਹੈ ਰੈਕੋਰਡ ਦੇ ਵਿੱਚ, ਜਿਹੜਾ SGPC ਦਾ ਪਬਲੀਕੇਸ਼ਨ ਡਿਪਾਰਟਮੈਂਟ ਜਿੱਥੇ ਸਰੂਪ ਛਪੇ ਜਾਂਦੇ ਆ, ਉਹਦਾ ਜਿਹੜਾ ਲੈਜਰ ਹੈਗਾ ਉਹਦੇ ਵਿੱਚ ਕਟਿੰਗਸ ਕੀਤੀਆਂ ਹੋਈਆਂ ਨੇ। ਔਰ ਇਹ ਆਪਣੀ ਪਹਿਲੀ ਜਿਹੜੀ ਇਨਵੈਸਟੀਗੇਸ਼ਨ ਹੋਈ ਸੀਗੀ ਜਦੋਂ ਈਸ਼ਰ ਸਿੰਘ ਜੀ ਨੇ ਕੀਤੀ ਸੀਗੀ ਅਕਾਲ ਤਖਤ ਤੇ ਕਹਿਣ ਤੇ, ਹਾਂਜੀ, ਉਹਦੇ ਵਿੱਚ ਵੀ ਇਹਨੇ ਉਸ ਵੇਲੇ ਕਿਹਾ ਜਾਂਦਾ ਸੀਗਾ ਕਿ ਰਿਪੋਰਟਡਲੀ ਇਹਨੇ ਉਸ ਵੇਲੇ ਇੱਕ ਲਿਖ ਕੇ ਵੀ ਦੇ ਦਿੱਤਾ ਸੀਗਾ ਕਿ ਮੇਰੇ ਕੋਲੋਂ ਇਹ ਕੁਤਾਹੀ ਹੋ ਗਈ ਹੈ ਤੇ ਮੈਂ ਜਿਹੜਾ ਹੈਗਾ ਉਹ ਜਿਹੜਾ ਵੀ ਖਮਿਆਜ਼ਾ ਤੁਸੀਂ ਕਰਨਾ ਚਾਹੁੰਦੇ ਹੋ, ਕਿਉਂਕਿ ਉਹ ਰਿਟਾਇਰ ਹੋਣ ਵਾਲਾ ਸੀ ਉਸ ਵੇਲੇ, ਔਨ ਵਰਜ ਆਫ ਰਿਟਾਇਰਮੈਂਟ ਸੀ, ਤੇ ਮੈਂ ਇਹਦਾ ਜਿਹੜਾ ਵੀ ਹੈ ਪੈਨਲਟੀ ਵੀ ਹੈ ਉਹ ਵੀ ਮੈਂ ਦੇਣ ਨੂੰ ਤਿਆਰ ਹਾਂ।
ਜਿਹੜੇ ਤੇਲੰਗਾਨਾ ਤੋਂ ਆਏ ਸੀਗੇ। ਹਾਂਜੀ।
ਫਿਰ ਉਸ ਤੋਂ ਫਿਰ ਬਾਅਦ ਚੋਂ ਫਿਰ ਜਦੋਂ ਇਹ ਸਾਰਾ ਪਤਾ ਲੱਗਾ ਤੇ ਉਹਦੇ 'ਚ ਹੋਰ ਬੰਦਿਆਂ ਦੇ ਨਾਂ ਵੀ ਆਏ, ਉਹਨਾਂ ਦਾ ਸਾਰਾ ਕੁਝ ਹੋਇਆ। ਤੇ ਬੇਸਿਕਲੀ ਇਹ ਲੈਜਰ ਦੇ ਵਿੱਚ ਜਿਹੜੀ ਗੜਬੜੀ ਕੀਤੀ ਹੈ, ਉਹ ਕਟਿੰਗ ਕੀਤੀ ਹੋਈ ਹੈ, ਓਵਰ ਰਾਈਟਿੰਗ ਜਿਹਨੂੰ ਆਪਾਂ ਕਹਿੰਦੇ ਆ, ਉਹ ਹੋਈ ਪਈ ਹੈ ਉਹਦੇ 'ਚ। ਉਹਦਾ ਹੁਣ ਇਹਨੂੰ ਪੁੱਛਣਗੇ ਕਿ ਵੀ ਇਹ ਤੂੰ ਕਿਉਂ ਕੀਤੀ ਜਾਂ ਕੌਣ-ਕੌਣ ਇਹਦੇ 'ਚ ਇਨਵੋਲਵ ਸੀਗਾ, ਤੇ ਅਗਰ ਇਹ ਗਏ ਹੈ ਸਰੂਪ ਤੇ ਉਹਦਾ ਜਿਹੜੇ ਇਵਜ਼ ਦੇ ਵਿੱਚ ਜਿਹੜੇ ਪੈਸੇ ਆਏ ਨੇ, ਜਿਹੜੀ ਭੇਟਾ ਕਹਿੰਦੇ ਆ ਆਪਾਂ, ਉਹ ਭੇਟਾ ਕਿੱਥੇ ਹੈਗੀਆਂ।
ਤੇ ਰਾਜਮੀਤ ਜੀ, ਤੁਸੀਂ ਸਾਨੂੰ ਇਹ ਦੱਸੋ ਵੀ ਕਿੰਨੇ ਕਨਸਟੀਟਿਊਸ਼ਨਲ ਹੈਡਸ ਨੇ, ਕਿੰਨੇ ਕਨਸਟੀਟਿਊਸ਼ਨਲ ਪੋਸਟ ਤੇ ਰਹੇ ਹੋਏ ਬੰਦੇ ਨੇ ਜਿਨ੍ਹਾਂ ਨੂੰ ਅੱਜ ਤੱਕ ਅਕਾਲ ਤਖਤ ਤੇ ਸਮਨ ਕੀਤਾ ਗਿਆ?
ਜੀ। ਰੁਚਿਕਾ, ਇਹਦੇ ਵਿੱਚ ਬੇਸਿਕਲੀ ਤਿੰਨ ਲੋਕਾਂ ਨੂੰ ਸਮਨ ਹੁਣ ਤੱਕ ਕੀਤਾ, ਸਰਦਾਰ ਸੁਰਜੀਤ ਸਿੰਘ ਬਰਨਾਲਾ, ਗਿਆਨੀ ਜ਼ੈਲ ਸਿੰਘ ਤੇ ਸਰਦਾਰ ਬੂਟਾ ਸਿੰਘ। ਇਹ ਤਿੰਨੋਂ ਆਫਟਰਮੈਥ ਆਫ 1984 ਬਲੂ ਸਟਾਰ ਆਪਰੇਸ਼ਨ ਤੇ ਹੋਇਆ ਸੀਗਾ। ਬਾਕੀ ਪੋਲੀਟੀਕਲ ਲੋਕ ਤੇ ਹੋਰ ਵੀ ਫਾਰਮਰ ਸੀਐਮਸ, ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਨੂੰ ਕੀਤਾ ਹੈ, ਸੁਖਬੀਰ ਬਾਦਲ ਨੂੰ ਕੀਤਾ ਹੈ, ਈਵਨ ਮਜੀਠੀਆ ਨੂੰ ਵੀ ਕੀਤਾ ਸੀਗਾ। ਸੋ ਬੇਸਿਕਲੀ ਤਿੰਨ ਲੋਕ ਨੇ ਜੀ।
ਤੇ ਪੌਲ, ਕੀ ਕਿਉਂਕਿ ਇਹ ਅੱਜ ਦੀ ਜਿਹੜਾ ਹੁਕਮਨਾਮਾ ਹੈਗਾ, ਇਹਦੇ ਵਿੱਚ ਕਿਹਾ ਗਿਆ ਹੈਗਾ ਕਿ ਜਿਹੜੇ ਭਗਵੰਤ ਮਾਨ ਸੀਐਮ ਨੇ ਉਹ ਪਤਿਤ ਸਿੱਖ ਨੇ ਤੇ ਉਹਨਾਂ ਨੂੰ ਅਕਾਲ ਤਖਤ ਦੇ ਅੱਗੇ ਪੇਸ਼ ਨਹੀਂ ਹੋਣਾ, ਕਿ ਦੇ ਅੱਗੇ ਪੇਸ਼ ਨਹੀਂ ਹੋ ਕੇ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਅਕਾਲ ਤਖਤ ਸੈਕਟਰੀਏਟ ਤੇ ਪੇਸ਼ ਹੋ। ਤੇ ਕੀ ਅਕਾਲ ਤਖਤ ਇੱਕ ਪਤਿਤ ਸਿੱਖ ਨੂੰ ਸਮਨ ਕਰ ਸਕਦਾ ਹੈ? ਜਦੋਂ ਅਰਦਾਸ ਤਾਂ ਕਰ ਨਹੀਂ ਸਕਦੇ, ਜਿਹੜੇ ਪਤਿਤ ਹੁੰਦੇ ਨੇ ਉਹ Akal Takht Sahib ਤੇ ਜਾ ਕੇ ਅਰਦਾਸ ਵੀ ਨਹੀਂ ਕਰ ਸਕਦੇ, ਪਰ ਕੀ ਸਮਨ ਕੀਤਾ ਜਾ ਸਕਦਾ ਹੈ ਜਾਂ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਜਾ ਸਕਦਾ?
ਪ੍ਰਿੰਸੀਪਲੀ ਤਾਂ ਨਹੀਂ ਕੀਤਾ ਜਾ ਸਕਦਾ ਜੀ, ਤੇ ਨਾ ਹੀ ਕੋਈ ਰਿਲੀਜੀਅਸ ਪਨਿਸ਼ਮੈਂਟ ਦਿੱਤੀ ਜਾ ਸਕਦੀ ਹੈ। ਇਸੇ ਕਰਕੇ ਉਹਨਾਂ ਨੇ ਜਿਹੜੀ ਅਕਾਲ ਤਖਤ ਦੀ ਫਸੀਲ ਹੈ, ਉਹ ਉੱਥੇ ਨਹੀਂ ਉਹਨਾਂ ਨੂੰ ਬੁਲਾਇਆ, ਕਿਉਂਕਿ ਉਹ ਫਸੀਲ ਜਿਹੜੀ ਹੈਗੀ ਆ, ਉਹ ਹੈਗਾ ਜਿਹੜਾ ਸਾਡਾ ਟ੍ਰੈਡੀਸ਼ਨਲ ਸਿੱਖ ਪ੍ਰਿੰਸੀਪਲਸ ਨਾਲ ਜਿਹੜਾ ਜੁੜਦਾ। ਲੇਕਿਨ ਉਹਨਾਂ ਨੇ Akal Takht secretariat is just like ਜਿਵੇਂ ਇੱਕ ਆਫਿਸ ਹੁੰਦਾ ਜੀ, ਤੇ ਉੱਥੇ ਬੁਲਾਇਆ। ਉੱਥੇ ਉਹ ਆਪਣੇ ਆਪ ਕੁਐਸਚਨ ਕਰਨਗੇ, ਉੱਥੇ ਜਥੇਦਾਰ ਸਾਹਿਬ ਹੋਣਗੇ। 15 ਤਰੀਕ ਨੂੰ ਜਿਹੜਾ ਇਹਨਾਂ ਨੂੰ ਬੁਲਾਇਆ ਗਿਆ, ਤੇ ਫਸੀਲ ਤੇ ਇਸੇ ਕਰਕੇ ਨਹੀਂ ਬੁਲਾਇਆ ਉਹਨਾਂ ਨੇ। ਤੁਹਾਨੂੰ ਯਾਦ ਹੋਏਗਾ ਕਿ ਵੀ ਇੱਕ ਸਿੰਗਰ ਹੈਗੇ ਸੀਗੇ ਪਿੱਛੇ, ਉਹਨਾਂ ਦੇ ਵੀ ਕੰਟਰੋਵਰਸੀ ਹੋਈ ਸੀਗੀ। ਉਹ ਵੀ ਕਿਉਂਕਿ ਪਤਿਤ ਹੈਗੇ ਨੇ, ਉਹ ਨਹੀਂ ਰੱਖਦੇ ਨੇ ਜਿਹੜਾ ਸਿੱਖ ਮਰਿਆਦਾ ਦੇ ਮੁਤਾਬਿਕ ਸਿੱਖੀ ਸਰੂਪ ਨਹੀਂ ਰੱਖਦੇ ਨੇ, ਤੇ ਉਹ ਉਹਦੇ ਨਾਲ ਇਹ ਮਾਮਲਾ ਜੁੜਦਾ ਹੈ ਕਿ ਵੀ ਇਹ ਵੀ ਇਸ ਤਰ੍ਹਾਂ ਪਤਿਤ ਹੈਗੇ ਨੇ, ਇਸੇ ਕਰਕੇ ਫਸੀਲ ਤੇ ਨਹੀਂ ਬੁਲਾਇਆ ਉਹਨਾਂ ਨੂੰ।
ਸਿੱਖੀ ਸਰੂਪ ਨਹੀਂ ਰੱਖਦੇ ਨੇ,
ਜਿਹੜੇ ਪੂਰੇ ਪੂਰਨ ਸਿੱਖ ਹੁੰਦੇ ਨੇ, ਉਹਨਾਂ ਨੂੰ ਫਸੀਲ ਤੇ ਬੁਲਾਇਆ ਜਾਂਦਾ ਤੇ ਫਿਰ ਰਿਲੀਜੀਅਸ ਪਨਿਸ਼ਮੈਂਟ ਵੀ ਉੱਥੇ ਪ੍ਰੋਨਾਂਸ ਕੀਤੀ ਜਾਂਦੀ ਹੈ ਉਸ ਹਿਸਾਬ ਨਾਲ।
ਤੇ ਪੌਲ, ਇੱਕ ਚੀਜ਼ ਹੋਰ ਦੱਸੋ ਵੀ ਇਹਦੇ ਵਿੱਚ ਕਿਉਂਕਿ ਇਹ ਅਕਾਲ ਤਖਤ ਤੇ ਬੁਲਾਇਆ, ਫਸੀਲ ਤੇ ਨਹੀਂ ਬੁਲਾਇਆ ਗਿਆ ਤੇ ਸੈਕਟਰੀਏਟ ਤੇ ਬੁਲਾਇਆ ਗਿਆ ਹੈ, ਤੇ ਇਹਨੂੰ ਕੀ ਰਿਫਿਊਜ਼ ਕਰ ਸਕਦੇ ਨੇ ਕੋਈ ਕਿ ਨਹੀਂ ਕਰ ਸਕਦੇ?
ਕਰ ਸਕਦੇ ਨੇ ਜੀ, ਹਾਂ, ਕਰ ਸਕਦੇ ਨੇ।
ਕਰ ਸਕਦੇ ਨੇ।
ਹੋ ਸਕਦਾ ਉਹ ਜੇ ਨਹੀਂ ਆਉਂਦੇ ਉਸ ਚੀਜ਼ ਨੂੰ, ਕਿਉਂਕਿ ਇਹਨਾਂ ਨੇ ਤਾਂ ਇੱਕ ਵਾਰੀ ਕਰ ਦਿੱਤਾ, ਪਰ ਇਹਦੇ ਨਾਲ ਤੁਸੀਂ ਇਹ ਦੇਖੋ ਨਾ ਜੀ, ਮੈਸੇਜ ਕਿੰਨਾ ਗਲਤ ਜਾਏਗਾ। ਉਹ ਸਿੱਖ ਹੈਗੇ ਨੇ ਖੁਦ, ਲੇਕਿਨ ਅਗਰ ਉਹ ਅਕਾਲ ਤਖਤ ਦੇ ਇਸ ਡਾਇਰੈਕਸ਼ਨਸ ਨੂੰ ਉਹ ਵਾਈਲ ਅਵੇ ਕਰ ਦਿੰਦੇ ਨੇ, ਤੇ ਉਹਨਾਂ ਨੂੰ ਇਹ ਬੜਾ ਨੈਗੇਟਿਵ ਇਹਨਾਂ ਦਾ ਪੋਲੀਟੀਕਲ ਜਿਹੜਾ ਹੈਗਾ ਉਹ ਡੈਂਟ ਪਏਗਾ ਇਸ ਚੀਜ਼ ਦਾ, ਜੇ ਉਹ ਨਹੀਂ ਆਉਂਦੇ ਤਾਂ ਇਸ ਚੀਜ਼ ਦਾ। ਅੱਗੇ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਕਿ ਵੀ ਉਹ ਕਿਸ ਤਰ੍ਹਾਂ ਐਕਨੋਲਜ ਇਹਨੂੰ ਕਰਦੇ ਆ, ਨਹੀਂ ਕਰਦੇ। ਤੁਹਾਨੂੰ ਯਾਦ ਹੋਏਗਾ ਇੱਕ ਵਾਰੀ ਕਾਫੀ ਜਿਹੜੇ ਮਿਨਿਸਟਰਸ ਹੈਗੇ ਸੀਗੇ, ਉਹਨਾਂ ਨੂੰ ਸਮਨ ਕੀਤਾ ਗਿਆ ਸੀ, ਉਹਦੇ ਵਿੱਚ ਕੁਝ ਕਾਂਗਰਸ ਦੇ ਨਹੀਂ ਆਏ ਸੀਗੇ, ਹਨਾ? ਤੇ ਉਹ ਜਦੋਂ ਨਹੀਂ ਆਏ, ਉਹ ਬਿਲਕੁਲ ਨਹੀਂ ਆਏ, ਉਹ ਆਊਟ ਆਫ ਪਿਕਚਰ ਨੇ। ਉਸ ਤੋਂ ਬਾਅਦ ਪਾਰਟੀ ਨੇ ਉਹਨਾਂ ਨੂੰ ਆਊਟ ਆਫ ਪਿਕਚਰ ਹੀ ਕਰ ਦਿੱਤਾ। ਤੇ ਮੇਰਾ ਕਹਿਣ ਦਾ ਮਤਲਬ ਇਹ ਤਾਂ ਹੁਣ ਹੈੱਡ ਆਫ the state ਨੇ, ਤੇ ਇਹ ਹੁਣ ਕਿਸ ਤਰ੍ਹਾਂ ਇਸ ਚੀਜ਼ ਨੂੰ ਲੈਂਦੇ ਨੇ, ਇਹ ਤਾਂ ਫਿਰ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਜੀ।
ਰੁਚਿਕਾ ਜੀ, ਮੈਨੂੰ ਇਹ ਦੱਸੋ ਕਿ ਵੀ ਇਹ why Aam Aadmi Party is taking head on the SGPC? What is the politics behind it?
So Rajmeet ਜੀ, ਜਿਹੜਾ ਤੁਸੀਂ ਗੱਲ ਕਹੀ ਬਿਲਕੁਲ ਠੀਕ ਕਹੀ ਆ ਵੀ ਇਹਦੇ ਪਿੱਛੇ ਇੱਕ ਪੋਲੀਟੀਕਲ, ਬਹੁਤ ਵੱਡਾ ਇੱਕ ਪੋਲੀਟੀਕਲ ਗੇਮ ਚੱਲ ਰਹੀ ਆ। ਤੇ ਮੈਂ ਇਹ ਸਮਝਦੀ ਹਾਂ ਵੀ ਇਸ ਵੇਲੇ ਜਦੋਂ ਤੋਂ ਤਰਨਤਾਰਨ ਦੀ ਬਾਈ ਇਲੈਕਸ਼ਨ ਹੋਈ ਆ, ਉਸ ਤੋਂ ਬਾਅਦ ਇਹ ਬਹੁਤ ਲੋਕਾਂ ਨੂੰ ਧਾਰਨਾ ਬਣ ਗਈ ਆ ਕਿ ਸ਼ਾਇਦ ਅਕਾਲੀ ਦਲ ਹੁਣ ਪੋਲੀਟੀਕਲੀ ਵਾਪਸ ਐਕਟਿਵ ਹੋ ਰਿਹਾ ਹੈ ਤੇ ਲੋਕੀ ਸ਼ਾਇਦ ਉਹਨਾਂ ਦੇ ਜਿਹੜਾ ਪੋਲੀਟੀਕਲ ਓਬਲਿਵੀਅਨ ਹੈ, ਉਹਦੇ ਚੋਂ ਬਾਹਰ ਨਿਕਲ ਰਿਹਾ ਅਕਾਲੀ ਦਲ। ਜਦੋਂ ਬਾਹਰ ਨਿਕਲ ਰਿਹਾ, ਉਸ ਵੇਲੇ ਹੁਣ ਆਮ ਆਦਮੀ ਪਾਰਟੀ ਵਿੱਚ ਕਈ ਲੋਕਾਂ ਦਾ ਮੰਨਣਾ ਹੈਗਾ ਵੀ they are the real challenge. 2027 ਦਾ ਹੁਣ ਇਲੈਕਸ਼ਨ, ਤੁਸੀਂ ਦੇਖੋ 12 ਮਹੀਨੇ ਰਹਿ ਗਏ ਨੇ ਇਸ ਸਾਲ। ਜਿਵੇਂ ਸਾਲ ਖਤਮ ਹੋਊਗਾ, ਇਲੈਕਸ਼ਨ ਕੋਡ ਲੱਗ ਜੂਗਾ ਤੇ ਇਲੈਕਸ਼ਨ ਹੁਣ ਸਿਰ ਤੇ ਨੇ। ਤੇ ਬਹੁਤ ਲੋਕਾਂ ਦਾ ਮੰਨਣਾ ਹੈਗਾ ਵੀ ਕਿਉਂਕਿ ਇਹ ਮੇਨ ਚੈਲੰਜਰ ਨੇ ਅਕਾਲੀ ਦਲ ਇਸ ਵੇਲੇ, ਤੇ ਦੂਜਾ ਇਹਨਾਂ ਨੂੰ ਵੀ ਲੱਗ ਰਿਹਾ ਵੀ ਜੇ ਅਕਾਲੀ ਦਲ ਦਾ ਤੇ ਉਹਨਾਂ ਦਾ ਸਮਝੌਤਾ ਹੋ ਗਿਆ BJP the, then it will be a far bigger challenge for Aam Aadmi Party. ਦੂਜਾ ਜੇ ਤੁਸੀਂ ਦੇਖੋ, ਇਹ ਜਿਹੜਾ ਸਡਨਲੀ ਤਰਨਤਾਰਨ ਬਾਈ ਇਲੈਕਸ਼ਨ ਤੋਂ ਬਾਅਦ ਜਿਹੜਾ ਇਹ ਮਿਸਿੰਗ ਸਰੂਪ ਵਾਲਾ ਕੇਸ ਹੈਗਾ, ਇਹ ਚੁੱਕਿਆ ਗਿਆ। ਜਦੋਂ ਇਹ ਮਿਸਿੰਗ ਸਰੂਪ ਵਾਲਾ ਕੇਸ ਸ਼ੁਰੂ ਹੁੰਦਾ ਹੈ, ਇਹਦੇ SIT ਬਣਦੀ ਆ, ਲੋਕੀ ਅਰੈਸਟ ਹੁੰਦੇ ਨੇ। ਇਹਦੇ ਚੋਂ ਇੱਕ ਬਹੁਤ ਇੰਟਰਸਟਿੰਗ ਇਨਸੀਡੈਂਟ ਹੈਗਾ ਜੀ, ਜਿਹੜਾ ਕੋਹਲੀ ਹੈਗਾ, ਜਿਹੜਾ ਸੀਐਸ ਹੈਗਾ, ਉਹਦਾ ਅਰੈਸਟ ਹੋਣਾ। ਉਹ ਇੱਕ ਬੜੀ ਫਿਲਮੀ ਤਰੀਕੇ ਨਾਲ ਚੰਡੀਗੜ੍ਹ ਦੇ ਇੱਕ ਹੋਟਲ ਚੋਂ ਅਰੈਸਟ ਹੁੰਦਾ ਹੈ ਨਾ। ਜਿਹੜਾ ਕਮਰਾ ਬੁੱਕ ਹੁੰਦਾ ਹੈ, ਉਹ ਕਿਸੇ ਇੱਕ ਪ੍ਰਾਈਵੇਟ ਟੀਵੀ ਚੈਨਲ, ਜਿਹਦੇ ਤਾਰ ਬਾਦਲ ਸਾਹਿਬ ਨਾਲ ਜੁੜਦੇ ਨੇ, ਉਹ ਟੀਵੀ ਚੈਨਲ ਦਾ ਇੱਕ ਰਿਪੋਰਟਰ ਦੇ ਨਾਂ ਤੇ ਕਮਰਾ ਬੁੱਕ ਹੁੰਦਾ ਹੈ। ਸਾਰੀ ਪੇਮੈਂਟ ਕੈਸ਼ ਕੀਤੀ ਜਾਂਦੀ ਹੈ, ਉੱਥੇ ਕੋਹਲੀ ਰਹਿੰਦਾ ਹੈ ਤੇ ਬੜੀ ਫਿਲਮੀ ਤਰੀਕੇ ਨਾਲ ਉਹਨੂੰ ਉੱਥੇ ਫੜ ਕੇ ਲੈ ਕੇ ਜਾਇਆ ਜਾਂਦਾ ਹੈ। ਹੁਣ ਕੋਹਲੀ ਦੀ ਇੰਪੋਰਟੈਂਸ ਇਹ ਹੈਗੀ ਆ ਕਿ ਕੋਹਲੀ ਸਿਰਫ SGPC ਦਾ ਤਾਂ ਸੀਏ ਨਹੀਂ ਸੀਗਾ, ਉੱਥੇ ਦੀ ਆਡਿਟਿੰਗ ਨਹੀਂ ਕਰਦਾ ਸੀ। ਸਾਨੂੰ ਸਾਰਿਆਂ ਨੂੰ ਪਤਾ ਹੀ Mr. Sukhbir Singh Badal is a very big businessman also. So I think the politically the Aam Aadmi Party was trying to get at Mr. Sukhbir Singh Badal through the CA. So as the heat turned on that side, this is the thing which has happened. Rajveer ji, what do you think is the bigger political game? ਵੱਡੀ political game ਕੀ ਹੈਗੀ ਹੈ ਇਹਦੇ ਵਿੱਚ for Punjab?
ਦੇਖੋ ਰੁਚਿਕਾ,
How will it unfold politically for each party?
ਜਿੱਦਾਂ ਤੁਸੀਂ ਹੁਣੀ ਮੈਂਸ਼ਨ ਕੀਤਾ, we already entered the election year ਤੇ ਆਮ ਆਦਮੀ ਪਾਰਟੀ ਦੀ ਡਾਇਰੈਕਟ ਕਨਫਰੰਟੇਸ਼ਨ ਅਕਾਲੀ ਦਲ ਨਾਲ ਹੀ ਹੋ ਰਹੀ। ਬੇਸਿਕਲੀ SGPC ਨੂੰ ਜਿੱਦਾਂ ਅਲੈਜ ਕੀਤਾ ਜਾਂਦਾ ਕਿ it's control by Akali Dal. ਸੋ ਇਹਦੀ ਪੋਲੀਟੀਕਲ ਇੰਪਲੀਕੇਸ਼ਨ ਹੈ। ਦੇਖੋ, ਇਹ ਜਿਹੜਾ ਸਮਨ ਕੀਤਾ ਇਸ਼ੂ, ਦੇਖੋ, ਇਹਦਾ ਪੋਲੀਟੀਕਲ ਫੇਸ ਆਫ ਲਾਸ ਤਾਂ ਆਮ ਆਦਮੀ ਪਾਰਟੀ ਨੂੰ ਸਰਟਨਲੀ ਹੋਏਗਾ, ਕਿਉਂਕਿ ਜਿਹੜੀ ਸਿੱਖ ਸੰਗਤ ਹੈਗੀ ਹੈ, ਜਿਹੜੀ ਅਕਾਲ ਤਖਤ ਦੀ ਮਰਿਆਦਾ 'ਚ ਬਿਲੀਵ ਕਰਦੀ ਹੈ, ਉਹਨੂੰ ਸਡਨਲੀ ਆਮ ਆਦਮੀ ਪਾਰਟੀ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਦੇਖਿਆ ਹੋਣਾ 350 ਸਾਲਾਂ 'ਚ ਬੜਾ ਐਗਰੈਸਿਵਲੀ ਉਹਨਾਂ ਨੇ ਆ ਕੇ ਉਹਦੇ ਅਰੇਂਜਮੈਂਟਸ ਕੀਤੇ। ਫਿਰ ਜਿੱਦਾਂ ਹੁਣ ਜੋ ਆਪਣਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦਾ ਜਿਹੜਾ ਮਨਾਇਆ, ਉਹਦੇ 'ਚ ਅਰੇਂਜਮੈਂਟਸ ਕੀਤੇ।
ਜੋੜ ਮੇਲਾ,
So they were trying to enter the Panthic politics. ਜਿੱਦਾਂ ਤੁਸੀਂ ਕਿਹਾ ਵੀ ਇੱਕ ਅਲਟਰਨੇਟਿਵ ਅਕਾਲੀ ਦਲ ਦਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਵੀ ਉਹ, ਬਟ ਜੇ ਹੁਣ ਇੱਕ ਜਿਹੜੀ ਅਲਾਇੰਸ ਦੀ ਗੱਲ ਕੀ ਪਿੱਛੇ ਉਹ ਹੈਗੀ ਹੈ, then it's politically going to be very interesting to watch ਕਿ ਵੀ, ਬਟ ਦੇਖੋ, ਦੋਨੋਂ ਸਾਈਡਸ ਸਰਟਨਲੀ ਵੋਟ ਬੈਂਕ ਲਈ ਕਰ ਰਹੇ ਆ।
But where does the Congress stand in all this game?
Congress has recently burned its finger in Tarn Taran, ਜਿੱਦਾਂ ਇਹਨਾਂ ਨੇ ਰਾਜਾ ਵੜਿੰਗ ਨੇ ਕੰਟਰੋਵਰਸੀ ਕਰਤੀ ਸੀ, ਉਹਨਾਂ ਨੇ ਉਹਦਾ ਸਰਦਾਰ ਬੂਟਾ ਸਿੰਘ ਦੇ ਨਾਲ ਉਹਨੂੰ ਜੋ ਐਕਸਪਲੇਨ ਕੀਤਾ ਸੀ, ਉਹਦੀ ਮਜਬੀ ਸਿੱਖਾਂ 'ਚ ਜੋ ਕੋਨੋਟੇਸ਼ਨ ਸਿੱਖ ਫੇਥ ਦੀ ਉਹਦੇ ਬਾਰੇ ਤਾਂ ਬੜਾ ਇੱਕ ਨੈਗੇਟਿਵ ਗਿਆ। So they are trying to Amarinder tried, when Captain Amarinder Singh was the chief minister, ਉਹਨਾਂ ਨੇ ਇੱਕ ਕਿਹਾ ਸੀ ਕਿ ਵੀ I am keeping away from the Panthic politics. Sukhjinder Randhawa wanted to enter the Sikh politics, this space, but he did not.
This space.
Captain was very so because he was a tall leader, seasoned politician.
Seasoned. He's a seasoned politician.
ਸੋ ਇਹ ਆਮ ਆਦਮੀ ਪਾਰਟੀ ਇੱਕ ਨਵੀਂ ਪਾਰਟੀ ਹੈ ਜਿੱਥੇ ਇਹਨਾਂ ਦੇ ਕੋਲ ਕੋਈ ਸਿੱਖ ਇੰਟੈਲੈਕਚੁਅਲ ਫੇਸ ਨਹੀਂ ਹੈਗਾ। ਹੁਣ ਜਿਹੜੇ SGPC ਨੂੰ ਟੇਕ ਔਨ ਕਰ ਰਹੇ ਨੇ ਲੀਡਰ, ਜਿੱਦਾਂ ਪੰਨੂ ਬੋਲ ਰਿਹਾ, ਉਹ ਲੋਕ ਆਪ ਉਹਨਾਂ ਦੇ ਇੱਕ ਸਿੱਖ ਕ੍ਰੈਡੈਂਸ਼ੀਅਲਸ ਕੁਐਸਚਨੇਬਲ ਨੇ, ਉਹ ਆਪ ਪਤੇ ਉਹ ਪੂਰੇ ਮਤਲਬ ਸਿੱਖੀ ਸਰੂਪ ਵਾਲੇ ਲੋਕ ਨਹੀਂ ਨੇ।
ਤੁਸੀਂ ਕਹਿ ਰਹੇ ਹੋ ਸਿੱਖੀ ਸਰੂਪ ਵਾਲੇ ਲੋਕ ਹੀ ਨਹੀਂ ਹੈਗੇ।
ਸੋ ਇਹ ਉਸ ਏਰੀਆ 'ਚ ਐਂਟਰ ਕਰ ਰਹੇ, they are entering those waters which are very choppy waters for them, ਹੈ ਨਾ?
Choppy waters.
I think ਇਹ this both the parties are doing for vote.
So, Rajmeet ji, where would the BJP stand in this entire game? We've discussed.
See, BJP has been trying to enter through, they am trying to, ਜਿੱਦਾਂ ਹੁਣ ਟ੍ਰੇਨਸ ਚਲਾਣੀਆਂ ਸੀਗੀਆਂ 350 ਸਾਲਾਂ ਤੇ, they are trying to sneak into the Sikh politics in a indirect manner. ਜਿੱਦਾਂ ਇਹਨਾਂ ਨੇ ਪਿੱਛੇ ਸਿੱਖ ਪ੍ਰੀਸਟ ਨੂੰ ਪ੍ਰਾਈਮ ਮਿਨਿਸਟਰ ਨੇ ਬੁਲਾਇਆ ਦਿੱਲੀ, ਉਹਨਾਂ ਨਾਲ ਇੰਟਰੈਕਸ਼ਨ ਕਰ ਰਿਹਾ, ਫਿਰ ਉਹ ਡੇਰਾ ਪੋਲਿਟਿਕਸ ਨਾਲ, ਡੇਰਾ ਬਿਆਸ, ਡੇਰਾ ਬੱਲਾ ਨਾਲ ਗੱਲ ਕਰ ਰਿਹਾ। So they are trying very, very watchful they are. I think they are more restrained in their approach. They are not aggressive. ਜਿੱਦਾਂ ਹੁਣ ਪਿੱਛੇ ਬਿੱਟੂ ਨੇ ਬੋਲਤਾ ਕਿ ਜਿਹੜੇ ਆਪਣੇ ਉਹ ਅੰਦਰ ਜੇਲ੍ਹਾਂ 'ਚ ਬੰਦ ਨੇ ਸਿੱਖ ਸਾਰੇ, ਉਹਨਾਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਹੈ। He's just thrown a spanner in the politics, Sikh politics. So I think it's this now the direct confrontation between Akali Dal and AAP, this whatever happens today.
Thank you, Paul. Thank you, Rajmeet ji.
ਜੀ।
Thank you, viewers, for watching this episode of Decode Punjab. Do continue to read your favorite newspaper, which is the Tribune. Do continue to follow us on all our social media handles across X, on Instagram, and on Facebook. Thank you.